ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Yaad Kotli. ਇੱਕ ਲੱਖੇ ਸਿਧਾਣੇ ਨੂੰ ਮੈਂ ਇੱਕ ਆਪਣੇ ਵੱਲੋਂ ਇੱਕ ਉਹਨੂੰ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਵਾ ਚਾਰ ਕੁ ਦਿਨ ਕਬੱਡੀ ਖੇਡ ਕੇ ਤੇ ਉਹ ਕਬੱਡੀ ਤੇ ਤੋਹਮਤ ਲਾਉਣ ਨੂੰ ਮਿੰਟ ਲਾਉਂਦੇ ਆ ਕਿ ਹਾਂ ਵੀ ਆਹ ਚੀਜ਼ ਪਾ ਕੇ ਤੇ ਕਬੱਡੀ ਖੇਡੀ ਜਾ ਸਕਦੀ ਆ, ਉਹ ਕਰਕੇ ਕਿ ਪਤਾ ਨਹੀਂ ਕਿਹੜਾ ਭਾਰ ਢਾਹ ਸਕਦੇ ਆ ਤੁਸੀਂ। ਤੇ ਮੈਂ ਲੱਖੇ ਸਿਧਾਣੇ ਨੂੰ ਕਹਿੰਦਾ, ਸਾਨੂੰ ਪੱਚੀ ਸਾਲ ਹੋ ਗਏ ਖੇਡਦਿਆਂ ਨੂੰ ਤੇ ਇੰਨਾ ਸੰਘਰਸ਼ ਲੜਦਿਆਂ ਨੂੰ, ਸਾਨੂੰ ਤੇ ਇੱਦਾਂ ਦੀ ਕੋਈ ਕੋਈ ਚੀਜ਼ ਨਹੀਂ ਲੱਭੀ ਕਿ ਅਸੀਂ ਇੱਦਾਂ ਦਾ ਕੁਛ ਲਾ ਕੇ ਤੇ ਅਸੀਂ ਕੋਈ ਕੰਧ ਪਾੜ ਦਈਏ ਜਾਂ ਕੁਛ ਕਰ ਦਈਏ, ਹੈ ਨਾ। ਤੇ ਤੁਸੀਂ ਜਿਹੜੇ ਚਾਰ ਕੁ ਦਿਨ ਕਬੱਡੀ ਖੇਡ ਕੇ ਤਾਂ ਕਬੱਡੀ ਨੂੰ ਬਦਨਾਮ ਨਾ ਕਰੋ। ਜੇ ਕਬੱਡੀ ਨੂੰ ਤੁਸੀਂ ਪ੍ਰਮੋਟ ਨਹੀਂ ਕਰ ਸਕਦੇ ਤਾਂ ਉਹਨੂੰ ਬਦਨਾਮ ਨਾ ਕਰੋ। ਇਹ ਜਿੰਨੇ ਵੀ ਕਬੱਡੀ ਪਲੇਅਰ ਇਹ ਪਲੇਅਰ ਖੇਡ ਰਹੇ ਆ, ਉਹਨਾਂ ਦੇ ਮਾਂ ਖੇਡ ਕਬੱਡੀ ਆ, ਉਹਨਾਂ ਦੇ ਮਨ ਨੂੰ ਠੇਸ ਪਹੁੰਚਦੀ ਹੈ ਜਦੋਂ ਵੀ ਕੋਈ ਮਾਂ ਖੇਡ ਕਬੱਡੀ ਨੂੰ ਕੁਛ ਮਾੜਾ ਕਹਿੰਦਾ ਵਾ, ਕਿਉਂਕਿ ਬਹੁਤ ਪਲੇਅਰਾਂ ਦੇ ਇਸ ਕਬੱਡੀ ਨੇ ਘਰ ਪਾਲੇ ਆ, ਉਹਨਾਂ ਦੀ ਜ਼ਿੰਦਗੀ ਸਵਾਰੀ ਆ, ਬਾਹਰਲੇ ਦੇਸ਼ਾਂ 'ਚ ਪਹੁੰਚਾਇਆ ਵਾ। ਫਿਰ ਤੁਸੀਂ ਇੱਥੇ ਮਾੜੀ ਕੁ ਜ਼ਬਾਨ ਹਿਲਾ ਕੇ ਤੇ ਮਾੜੀ ਕੁ ਆਪਣੇ ਸਾਰੇ ਲੋਕਾਂ ਤੋਂ ਸੋਭਾ ਖੱਟਣ ਵਾਸਤੇ ਤੁਸੀਂ ਕਬੱਡੀ ਨੂੰ, ਤੁਹਾਨੂੰ ਕੋਈ ਨਾ ਕੋਈ ਟੌਪਿਕ ਇਹੀ ਚੀਜ਼ ਲੱਭੀ ਹੋਈ ਹੈ ਕਿ ਜੇ ਕਿਸੇ ਦਾ ਮਾੜਾ ਕੁ ਕੋਈ ਨੁਕਸਾਨ ਹੋ ਜਾਂਦਾ ਵਾ, ਉਹ ਕੋਈ ਬੰਦਾ ਮਾੜਾ ਕਰ ਜਾਂਦਾ, ਉਹਨੇ ਦੋ ਦਿਨ ਕਬੱਡੀ ਖੇਡੀ ਹੁੰਦੀ ਆ ਤੇ ਉਹ ਹੈਡਲਾਈਨ ਦੇ ਉੱਪਰ ਨਾਲ ਹੀ ਲਿਖ ਦਿੰਦਾ ਕਿ ਕਬੱਡੀ ਪਲੇਅਰ ਇੱਦਾਂ ਕਰਦਾ ਫੜਿਆ ਗਿਆ, ਕਬੱਡੀ ਪਲੇਅਰ ਉਹ ਕਰਦਾ ਫੜਿਆ ਗਿਆ, ਇੱਦਾਂ ਕਰਦਾ ਰਿਹਾ। ਤੁਸੀਂ ਕਬੱਡੀ ਨੂੰ ਕਾਹਤੋਂ ਵਿੱਚ ਨਾਲ ਜੋੜ ਦਿੰਦੇ ਕਿ ਚਾਰ ਕੁ ਦਿਨ ਕਬੱਡੀ ਖੇਡ ਕੇ ਇੱਦਾਂ ਕਰਦਾ? ਸਾਨੂੰ ਤਾਂ ਇੰਨੇ ਸਾਲ ਹੋ ਗਏ ਅਸੀਂ ਪਿਆਰ ਕਰਦੇ ਕਬੱਡੀ ਨੂੰ, ਸਾਡੇ ਕਬੱਡੀ ਨੇ ਸਾਰਾ ਕੁਝ ਸਾਨੂੰ ਦਿੱਤਾ। ਅਸੀਂ ਕਿੱਦਾਂ ਕਬੱਡੀ ਦੇ ਮਾੜਾ ਸੁਣ ਲਈਏ ਤੇ ਮਾੜਾ ਕਰ ਲਈਏ? ਤੁਸੀਂ ਚਾਰ ਕੁ ਦਿਨ ਖੇਡ ਕੇ ਤੇ ਜਿਹੜੇ ਹੈਗੇ ਆ ਸੋਸ਼ਲ ਮੀਡੀਆ ਤੇ ਆ, ਮਾੜਾ ਕੁ ਇੱਕ ਦਿਨ ਕਬੱਡੀ ਕਿਤੇ ਗਰਾਊਂਡ 'ਚ ਵੜਿਆ ਹੋਊਗਾ ਤੇ ਨਾਲ ਹੀ ਕਹਿ ਦੋਗੇ ਕਿ ਹਾਂ ਵੀ ਪਹਿਲੋਂ ਕਬੱਡੀ ਦੇ ਕਬੱਡੀ ਨੇ ਪਲੇਅਰ ਨੇ ਆਹ ਕਰ ਦਿੱਤਾ, ਕਬੱਡੀ ਨੇ ਉਹ ਕਰ ਦਿੱਤਾ। ਉਹ ਆਪਦਾ ਨਿੱਜੀ ਉਹਦਾ ਮਾਮਲਾ ਹੋਊਗਾ ਕਿ ਉਹਨੇ ਨਹੀਂ ਕਬੱਡੀ ਨੂੰ ਪਿਆਰ ਕਰਦਾ ਹੋਊਗਾ। ਜਿਹੜਾ ਅਸਲ ਵਿੱਚ ਪਲੇਅਰ ਕਬੱਡੀ ਨੂੰ ਪਿਆਰ ਕਰਦਾ, ਉਹ ਕਦੇ ਵੀ ਇੱਦਾਂ ਦੇ ਕਦਮ ਨਹੀਂ ਚੱਕਦਾ। ਤੇ ਇਸ ਕਰਕੇ ਮੈਂ ਲੱਖੇ ਸਿਧਾਣੇ ਨੂੰ ਕਹਿਣਾ ਚਾਹੁੰਦਾ ਵਾਂ ਕਿ ਜਿਹੜੀ ਆਪਣੀਆਂ ਦਲੀਲਾਂ ਨੇ ਇਹ ਚਾਰ ਕੁ ਦਿਨਾਂ ਵਾਲੀਆਂ ਆਪਣੇ ਕੋਲ ਰੱਖੋ ਤੇ ਕਬੱਡੀ ਨੂੰ ਬਦਨਾਮ ਨਾ ਕਰੋ, ਠੀਕ ਆ? ਤੇ ਬਹੁਤ ਸਾਲ ਹੋ ਗਏ ਆ ਕਬੱਡੀਆਂ ਖੇਡਦੇ ਨੂੰ, ਸਾਨੂੰ ਪਤਾ ਵਾ ਕਿ ਇਹਦੇ ਵਿੱਚ ਕਿੱਦਾਂ ਮਿਹਨਤ ਕੀਤੀ ਜਾਂਦੀ ਹੈ ਤੇ ਕਿੱਦਾਂ ਪਲੇਅਰ ਪਲਦਾ ਵਾ। ਤੇ ਤੁਸੀਂ ਚਾਰ ਕੁ ਦਿਨ ਖੇਡ ਕੇ ਤੇ ਹਾਂ ਸੋਸ਼ਲ ਮੀਡੀਆ ਤੇ ਮਾੜੀ ਕੁ ਸੋਭਾ ਖੱਟਣ ਵਾਸਤੇ ਤੇ ਤੁਸੀਂ ਹਾਂ ਜੋ ਮਰਜ਼ੀ ਮੂੰਹ ਚੋਂ ਆਇਆ ਬੋਲ ਦਿੰਦੇ ਆ। ਬਸ ਇਹੀ ਅਪੀਲ ਕਰਨੀ ਸੀਗੀ, ਮੂੰਹ ਸੰਭਾਲ ਕੇ ਮਾੜਾ ਕੁ ਬੋਲਿਆ ਕਰੋ ਕਿ ਐਵੇਂ ਨਾ ਕਬੱਡੀ ਨੂੰ ਬਦਨਾਮ ਨਾ ਕਰੋ। Thank you.
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ? ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਤੇ ਇਦਾਂ ਦੀ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਕਬੱਡੀ ਦੇ ਸੂਰਮੇ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ, ਜਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।